ਸੋ ਅੱਜ ਅਸੀਂ ਪਰਮੇਸ਼ਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪਰਮੇਸ਼ਰ ਜੀ ਕਿਸੇ ਦਾ ਵੀ ਫੱਖਪਾਤ ਨਹੀਂ ਕਰਦੇ ਹallelujah ਕਿ ਬਰੀ ਇਨਸਾਨ ਨੂੰ ਇਦਾਂ ਲੱਗਦਾ ਆ ਕਿ ਸ਼ਾਇਦ ਪਰਮੇਸ਼ਰ ਵੀ ਸਾਡੇ ਵਾਂਗ ਹੀ ਆ ਕਿ ਜਿਹੜਾ ਪ੍ਰਭੂ ਨੂੰ ਮਿੱਠਾ ਪਿਆਰਾ ਕਰਕੇ ਜਿੱਤ ਲੂਗਾ ਪ੍ਰਭੂ ਨੇ ਉਹਦੇ ਵੱਲ ਨੂੰ ਹੋ ਜਾਣਾ ਆ ਪਰ ਵਚਨ ਸਾਨੂੰ ਦੇ ਦੱਸਦਾ ਆ ਕਿੰਨਾ ਕਿ ਜਿਹੜਾ ਪਰਮੇਸ਼ਵਰ ਆ ਉਹ ਸਾਡੇ ਵਰਗਾ ਨਹੀਂ ਆ ਕਿੰਨਾ ਤੁਹਾਡੀਆਂ ਸੋਚਾਂ ਨਾਲੋਂ ਮੇਰੀਆਂ ਸੋਚਾਂ ਉੱਚੀਆਂ ਆ ਤੁਹਾਡੇ ਰਾਹਾਂ ਦੇ ਨਾਲੋਂ ਮੇਰੇ ਰਾਹ ਵੱਖਰੇ ਆ ਹallelujah ਇਸ ਲਈ ਪ੍ਰਭੂ ਬਹੁਤ ਭਿੰਨੇ ਆ ਸਾਡੇ ਤੋਂ ਬੇਸ਼ੱਕ ਵਚਨ ਦੇ ਵਿੱਚ ਲਿਖਿਆ ਆ ਕਿੰਨਾ ਉਹਨੇ ਸਾਨੂੰ ਆਪਣੇ ਸਰੂਪ ਉੱਤੇ ਬਣਾਇਆ ਪਰ ਤੁਹਾਨੂੰ ਪਤਾ ਅੱਗੇ ਜਾ ਕੇ ਵਚਨ ਚ ਕੀ ਲਿਖਿਆ ਕਹਿੰਦਾ ਮੈਂ ਤਾਂ ਤੈਨੂੰ ਅੰਗੂਰ ਦੀ ਬੇਲ ਕਰਕੇ ਲਾਇਆ ਸੀ ਤੇ ਤੂੰ ਜੰਗਲੀ ਬੂਟੀ ਕਿੱਦਾਂ ਬਣ ਗਿਆ ਮੈਂ ਤੈਨੂੰ ਫਲਦਾਰ ਦਾਖ ਕਰਕੇ ਲਾਇਆ ਸੀ ਤੇ ਤੂੰ ਜੰਗਲੀ ਬੂਟੀ ਬਣ ਗਿਆ ਹੈ ਕਹਿੰਦਾ ਮੈਂ ਤੈਨੂੰ ਖਰਾ ਸੋਨਾ ਬਣਾਇਆ ਸੀ ਤੇਰੇ ਵਿੱਚ ਮਿਲਾਵਟ ਕਿੰਨੇ ਕਰ ਦਿੱਤੀ ਬਣਾਇਆ ਸਾਨੂੰ ਪ੍ਰਭੂ ਨੇ ਆਪਣੇ ਰੂਪ ਦੇ ਉੱਤੇ ਹੀ ਸੀ ਪਰ ਅਸੀਂ ਵੈਰੀ ਦੀਆਂ ਜੁਗਤਾਂ ਦੇ ਨਾਲ ਭ੍ਰਿਸ਼ਟ ਹੋ ਗਏ ਗਲਤ ਕੰਮ ਕਰਕੇ ਭ੍ਰਿਸ਼ਟ ਹੋ ਗਏ ਇਸ ਲਈ ਸਾਡਾ ਰੂਪ ਵਿਗੜ ਗਿਆ ਆਤਮਕ ਰੂਪ ਪਰ ਵਚਨ ਕੀ ਕਹਿੰਦਾ ਕਿੰਨਾ ਮੈਂ ਪਵਿੱਤਰ ਹਾਂ ਤੁਸੀਂ ਪਵਿੱਤਰ ਬਣੋ ਪ੍ਰਭੂ ਸਾਨੂੰ ਫੇਰ ਤੋਂ ਕਹਿ ਰਿਹਾ ਕਿ ਤੁਸੀਂ ਮੇਰੇ ਵਰਗੇ ਬਣੋ ਹੁਣ ਅਸੀਂ ਨਵੇਂ ਸਿਰਿਓਂ ਕੋਸ਼ਿਸ਼ ਕਰਨੀ ਆ ਪ੍ਰਭੂ ਵਰਗੇ ਬਣਨ ਦੀ ਕਿਉਂਕਿ ਵਚਨ ਚ ਲਿਖਿਆ ਪੁਰਾਣੀਆਂ ਗੱਲਾਂ ਬੀਤ ਗਈਆਂ ਤੇ ਸਭ ਕੁਝ ਨਵਾਂ ਹੋ ਗਿਆ ਹੁਣ ਅਸੀਂ ਪੁਰਾਣੀ ਇਨਸਾਨੀਅਤ ਨੂੰ ਲਾ ਸੁੱਟਣਾ ਹੈ ਅਰ ਵਚਨ ਚ ਲਿਖਿਆ ਆਇਆ ਕਹਿੰਦਾ ਤੁਸੀਂ ਪੁਰਾਣੀ ਇਨਸਾਨੀਅਤ ਨੂੰ ਲਾ ਸੁੱਟੋ ਅਰ ਗਿਆਨ ਦੇ ਨਵੇਂ ਹੋਣ ਦਾ ਕਰਕੇ ਨਵੇਂ ਸਰੂਪ ਦੇ ਉੱਤੇ ਬਣਦੇ ਜਾਓ ਹੁਣ ਜਿਹੜਾ ਗਿਆਨ ਸਾਨੂੰ ਪਰਮੇਸ਼ਵਰ ਦੇ ਵਚਨ ਚੋਂ ਪ੍ਰਾਪਤ ਹੋ ਰਿਹਾ ਉਸ ਗਿਆਨ ਨੂੰ ਪ੍ਰਾਪਤ ਕਰਨ ਦੇ ਦੁਆਰਾ ਅਸੀਂ ਇੱਕ ਨਵੇਂ ਇਨਸਾਨ ਬਨਣਾ ਆ ਉਹ ਇਨਸਾਨ ਜਿਹੜਾ ਪਰਮੇਸ਼ਵਰ ਦੇ ਸੁਭਾਅ ਦੇ ਉੱਤੇ ਹੋਵੇ ਉਹ ਇਨਸਾਨ ਜਿਹੜਾ ਪਰਮੇਸ਼ਵਰ ਵਰਗਾ ਨਜ਼ਰ ਆਏ ਜਿਹਦੇ ਕੰਮ ਪਰਮੇਸ਼ਵਰ ਜੀ ਵਰਗੇ ਹੋਣ ਹallelujah ਸੋ ਆਓ ਅੱਜ ਆਪਾਂ ਦੇਖਦੇ ਹਾਂ ਰੋਮੀਆਂ ਦੀ ਕਿਤਾਬ ਬੁੱਕ ਆਫ ਰੋਮਾਂਸ ਨਵੇਂ ਨਾਮ ਦੇ ਵਿੱਚੋਂ ਆ ਰੋਮੀਆਂ ਦੀ ਕਿਤਾਬ ਉਹਦਾ ਸੈਕੰਡ ਚੈਪਟਰ ਦੂਜਾ ਅਧਿਆਇ ਉਹਦੀ 1 ਨੰਬਰ ਆਇਤ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਆਂ ਇੱਥੇ ਲਿਖਿਆ ਪਰਮੇਸ਼ਵਰ ਕਿਸੇ ਦਾ ਪੱਖ ਨਹੀਂ ਕਰਦਾ ਇਸ ਪੂਰੇ ਚੈਪਟਰ ਦਾ ਟਾਈਟਲ ਹੀ ਇਹ ਆ ਕਿ ਪ੍ਰਭੂ ਜੀ ਕਿਸੇ ਦਾ ਕੋਈ ਪੱਖਪਾਤ ਨਹੀਂ ਕਰਦੇ ਉਹ ਨਿਆਂ ਕਰਨ ਵਾਲੇ ਪਰਮੇਸ਼ਵਰ ਹallelujah ਸੋ ਹੈ ਮਨੁੱਖ ਜੋ ਦੋਸ਼ ਲਾਉਣਾ ਹੈ ਤੇਰੇ ਲਈ ਤੇਰੇ ਲਈ ਕੋਈ ਉਜ਼ਰ ਨਹੀਂ ਕਿਉਂਕਿ ਜਿਹੜੀ ਗੱਲ ਵਿੱਚ ਤੂੰ ਦੂਏ ਉੱਤੇ ਦੋਸ਼ ਲਾਉਂਦਾ ਹੈ ਉਸੇ ਵਿੱਚ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦਾ ਹੈ ਇਸ ਲਈ ਕਿ ਤੂੰ ਜਿਹੜਾ ਦੋਸ਼ ਲਾਉਂਦਾ ਹੈ ਆਪ ਉਹ ਕੰਮ ਕਰਦਾ ਹੈ ਸੋ ਵਚਨ ਕੀ ਰਸਦਾ ਕਹਿੰਦਾ ਦੋਸ਼ ਲਾਉਣ ਦਾ ਤੈਨੂੰ ਕੋਈ ਲਾਭ ਨਹੀਂ ਹੈ ਕੋਈ ਫਾਇਦਾ ਨਹੀਂ ਹੈ ਤੈਨੂੰ ਜਦੋਂ ਤੂੰ ਕਿਸੇ ਦੇ ਉੱਤੇ ਦੋਸ਼ ਲਾਉਣਾ ਹੈ ਉਸੇ ਕੰਮ ਦੇ ਵਿੱਚ ਤੂੰ ਖੁਦ ਨੂੰ ਆਪਣੇ ਆਪ ਨੂੰ ਦੋਸ਼ੀ ਠਹਿਰਾ ਲੈਣਾ ਹੈ ਕਿ ਕਿ ਜਿਹੜੇ ਕੰਮ ਦਾ ਨੁਕਸ ਤੂੰ ਦੂਜਿਆਂ ਦੇ ਵਿੱਚ ਕੱਢਦਾ ਆਂ ਆਪ ਤੂੰ ਉਹੀ ਗਲਤੀ ਕਰਦਾ ਆਂ ਸੋ ਜਿੰਨੀ ਦੇਰ ਤੱਕ ਮੰਨ ਲਓ ਕਿਸੇ ਨੂੰ ਬਹੁਤ ਬੋਲਣ ਦੀ ਆਦਤ ਹੈ ਜਿੰਨੀ ਦੇਰ ਤੱਕ ਉਹ ਕਿਸੇ ਨੂੰ ਇਹ ਗੱਲ ਨਹੀਂ ਕਹਿੰਦਾ ਕਿ ਤੂੰ ਬਹੁਤ ਬੋਲਦਾ ਆਂ ਉਨੀ ਦੇਰ ਤੱਕ ਉਹ ਆਪਣੇ ਆਪ ਦਾ ਨਿਆਂ ਨਹੀਂ ਕਰਦਾ ਉਨੀ ਦੇਰ ਤੱਕ ਉਹ ਦੂਜੇ ਨੂੰ ਦੋਸ਼ੀ ਨਹੀਂ ਠਹਿਰਾ ਰਿਹਾ ਪਰ ਜਦੋਂ ਉਹ ਦੂਜੇ ਨੂੰ ਕਹਿੰਦਾ ਤੂੰ ਬਹੁਤ ਗੱਲਾਂ ਕਰਦਾ ਆ ਆਪ ਸਾਰਾ ਦਿਨ ਚੁੱਪ ਨਹੀਂ ਕਰਦਾ ਤੇ ਉਹ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦਾ ਆ ਲਾ ਦੋਸ਼ ਕੇ ਦੇ ਰਿਹਾ ਦੂਸਰੇ ਦੇ ਉੱਤੇ ਪਰ ਦੋਸ਼ੀ ਖੁਦ ਠਹਿਰ ਰਿਹਾ ਆ ਕਿਉਂਕਿ ਆਪਣੇ ਆਪ ਦੇ ਵਿੱਚ ਉਹਦਾ ਸੁਧਾਰ ਨਹੀਂ ਆ ਉਹ ਆਪ ਇੰਨੀਆਂ ਜ਼ਿਆਦਾ ਗੱਲਾਂ ਕਰਦਾ ਆ ਤੇ ਦੂਜੇ ਨੂੰ ਕਹਿ ਰਿਹਾ ਕਿ ਤੂੰ ਜ਼ਿਆਦਾ ਬੋਲਦਾ ਆ ਸੋ ਬਚਨ ਕੇ ਕੇੰਦਰ ਜਿਹੜੀ ਗਲਤੀ ਤੂੰ ਦੂਜੇ ਚ ਕੱਢਦਾ ਆਪ ਤੂੰ ਉਹੀ ਗਲਤੀ ਕਰਦਾ ਹੈ ਜਿੱਦਾਂ ਕੋਈ ਬੰਦਾ ਕਿਸੇ ਨੂੰ ਕਹੇ ਤੂੰ ਝੂਠ ਬਹੁਤ ਬੋਲਦਾ ਹੈ ਜੇ ਉਹ ਨਹੀਂ ਕਿਸੇ ਨੂੰ ਕਹਿੰਦਾ ਫੇਰ ਜਿਹੜਾ ਬੰਦਾ ਜੋ ਪਿਆ ਉਹਦਾ ਝੂਠ ਟਕਿਆ ਹੋਇਆ ਆ ਪਰ ਜਦੋਂ ਅਸੀਂ ਕਿਸੇ ਨੂੰ ਕਹਿੰਨੇ ਆ ਤੂੰ ਬਹੁਤ ਝੂਠ ਬੋਲਦਾ ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਕੀ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਪਰ ਜੇ ਅਸੀਂ ਆਪ ਝੂਠ ਬੋਲਦੇ ਆ ਫਿਰ ਪਰਮੇਸ਼ਵਰ ਦੇ ਅੱਗੇ ਅਸੀਂ ਆਪਣੇ ਆਪ ਨੂੰ ਦੋਸ਼ੀ ਠਹਿਰਾ ਲੈਨੇ ਆ ਬਈ ਆਪ ਮੈਂ ਗਲਤੀਆਂ ਕਰਦਾ ਆ ਦੂਜਿਆਂ 'ਚ ਮੈਂ ਨੁਕਸ ਕੱਢਦਾ ਆ ਤੁਹਾਨੂੰ ਸਮਝ ਆ ਰਹੀ ਆ ਵਚਨ ਕੀ ਕਹਿ ਰਿਹਾ ਹੈ ਕਿੰਨਾ ਤੈਨੂੰ ਕਿਸੇ ਨੂੰ ਦੋਸ਼ ਲਾਉਣ ਦਾ ਭਾਵੇਂ ਤੂੰ ਕਹਿੰਦਾ ਕੋਈ ਵੀ ਹੋਵੇ ਭਾਵੇਂ ਤੂੰ ਬਹੁਤ ਸਿਆਣਾ ਆ ਤੂੰ ਨਿਆਣਾ ਆ ਤੂੰ ਬੜੇ ਵੱਡੇ ਆ ਉਹਦੇ ਤੇ ਭਾਵੇਂ ਤੂੰ ਜੋ ਵੀ ਆ ਤੈਨੂੰ ਦੋਸ਼ ਲਾਉਣ ਦਾ ਕੋਈ ਲਾਭ ਨਹੀਂ ਆ ਕਰਕੇ ਜਿਹੜੀ ਗੱਲ ਤੂੰ ਦੂਏ ਉੱਤੇ ਦੋਸ਼ ਲਾਉਂਦਾ ਆ ਉਸ ਗੱਲ ਵਿੱਚ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦਾ ਆ ਫਰਜ਼ ਕਰ ਲਓ ਮੈਨੂੰ ਕੋਈ ਕੰਮ ਨਾ ਕਰਨਾ ਆਉਂਦਾ ਹੋਵੇ ਜੇ ਮੈਂ ਦੂਜੇ ਨੂੰ ਕਹਾਂ ਵੀ ਤੈਨੂੰ ਖਾਣਾ ਨਹੀਂ ਬਣਾਉਣਾ ਆਉਂਦਾ ਪਰ ਜੇ ਮੈਨੂੰ ਆਪ ਨੂੰ ਵੀ ਨਹੀਂ ਬਣਾਉਣਾ ਆਉਂਦਾ ਫਿਰ ਮੈਨੂੰ ਕੋਈ ਰਾਈਟ ਨਹੀਂ ਆ ਮੈਨੂੰ ਹੱਕ ਨਹੀਂ ਮੈਂ ਕਿਸੇ ਨੂੰ ਇਹ ਕਹਾਂ ਵੀ ਤੈਨੂੰ ਰੋਟੀ ਨਹੀਂ ਪਕਾਉਣੀ ਆਉਂਦੀ ਜਦੋਂ ਮੈਂ ਕਿਸੇ ਨੂੰ ਕਹਣਾ ਤੈਨੂੰ ਰੋਟੀ ਨਹੀਂ ਪਕਾਉਣੀ ਆਉਂਦੀ ਉਹਨੇ ਕਹਿਣਾ ਪਹਿਲਾਂ ਤੂੰ ਪਕਾ ਕੇ ਦਿਖਾ ਦੇ ਉਦੋਂ ਮੈਨੂੰ ਆਉਂਦੀ ਆ ਪਕਾਉਣੀ ਏਦਾਂ ਨਾ ਸੋਚਿਓ ਕਹਿਣ ਤੋਂ ਮਤਲਬ ਕਿ ਜਦੋਂ ਅਸੀਂ ਕਿਸੇ ਦੇ ਵਿੱਚ ਨੁਕਸ ਕਰਦੇ ਆ ਉਹੀ ਬੰਦਾ ਕਿਸੇ ਦੂਜੇ ਦੀ ਕਰੈਕਸ਼ਨ ਕਰ ਸਕਦਾ ਆ ਦੂਜੇ ਦਾ ਸੁਧਾਰ ਕਰ ਸਕਦਾ ਜਿਹੜਾ ਪਹਿਲਾਂ ਆਪਣਾ ਸੁਧਾਰ ਕਰੇ ਜੇ ਅਸੀਂ ਆਪਣਾ ਸੁਧਾਰ ਨਹੀਂ ਕਰਦੇ ਮੰਨ ਲਓ ਆਪ ਮਿੱਠਾ ਖਾਣ ਦੀ ਬਹੁਤ ਆਦਤ ਆ ਦੂਜੇ ਨੂੰ ਕਹੀਏ ਤੁਸੀਂ ਮਿੱਠਾ ਨਾ ਖਾਇਆ ਕਰੋ ਇਹ ਸਿਹਤ ਲਈ ਚੰਗਾ ਨਹੀਂ ਆ ਫੇ ਆਪਾ ਆਪਣੇ ਆਪ ਨੂੰ ਦੋਸ਼ੀ ਟੈਰਾ ਲਿਆ ਆ ਤੇ ਚੰਗਾ ਕੀ ਸੀ ਪਹਿਲਾਂ ਆਪਣੀ ਆਦਤ ਨੂੰ ਬਦਲ ਦੇ ਫੇਰ ਦੂਜੇ ਨੂੰ ਸਲਾਹ ਦਿੰਦੇ ਸੋ ਗੱਲ ਕੀ ਲਿਖਦਾ ਅਸੀਂ ਜਾਣਦੇ ਆ ਵੀ ਇਹੋ ਜਿਹੇ ਕੰਮ ਕਰਨ ਵਾਲਿਆਂ ਉੱਤੇ ਪਰਮੇਸ਼ਵਰ ਦਾ ਦੰਡ ਜਥਾਰਥ ਹੈ ਕਿੰਨਾ ਇਸ ਗੱਲ ਨੂੰ ਅਸੀਂ ਜਾਣਦੇ ਆ ਕਿ ਜਿਹੜਾ ਬੰਦਾ ਆਪ ਗਲਤ ਆ ਤੇ ਦੂਜੇ ਨੂੰ ਗਲਤ ਕਹਿੰਦਾ ਆ ਉਹਦੇ ਉੱਤੇ ਪਰਮੇਸ਼ਵਰ ਦੀ ਸਜ਼ਾ ਪੱਕਾ ਆਉਣੀ ਹੋਣੀ ਇਹਦਾ ਮਤਲਬ ਜੇ ਅਸੀਂ ਆਪ ਗਲਤ ਆ ਸਾਨੂੰ ਕੋਈ ਹੱਕ ਨਹੀਂ ਆ ਅਸੀਂ ਕਿਸੇ ਦੂਜੇ ਨੂੰ ਕਹੀਏ ਵੀ ਫਲਾਨਾ ਗਲਤ ਆ ਸਾਨੂੰ ਕੀ ਕਰਨਾ ਚਾਹੀਦਾ ਆ ਆਪਣੀ ਗਲਤੀ ਸੁਧਾਰਨੀ ਚਾਹੀਦੀ ਆ ਪਰ ਜੇ ਆਪਣੇ ਆਪ ਨੂੰ ਬਿਨਾ ਸੁਧਾਰਿਆ ਅਸੀਂ ਦੂਜੇ ਨੂੰ ਗਲਤ ਸਾਬਤ ਕਰਦੇ ਆ ਤਾਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚੋਂ ਆਪਣੇ ਉੱਤੇ ਸਜ਼ਾ ਲੈਣੇ ਆ ਫੇਰ हे ਮਨੁੱਖ ਤੂੰ ਜੋ ਇਹੋ ਜਿਹਾ ਦੋਸ਼ ਲੋ ਨਾ ਅਤੇ ਆਪ ਉਹ ਕੰਮ ਕਰਦਾ ਹੈ ਭਲਾ ਤੂੰ ਇਹ ਸਮਝਦਾ ਹੈ ਕਿ ਪਰਮੇਸ਼ਵਰ ਦੇ ਦੰਡ ਤੋਂ ਬਚ ਨਿਕਲੇਗਾ ਹੁਣ ਕਿੰਨੇ ਸੋਹਣੇ ਤਰੀਕੇ ਨਾਲ ਕਹਿੰਦਾ ਕਿਨਾਂ ਹੈ ਮਨੁੱਖ ਜਿਹੜੇ ਕੰਮਾਂ ਦਾ ਦੋਸ਼ ਤੂੰ ਦੂਜਿਆਂ ਤੇ ਲਾਉਣਾ ਆਪ ਤੂੰ ਉਹੀ ਗਲਤੀਆਂ ਕਰੀ ਜਾਂਦਾ ਹੈ ਤੂੰ ਕੀ ਸੋਚਦਾ ਹੈ ਕਿ ਦੂਜੇ ਨੂੰ ਦੋਸ਼ ਲਾ ਕੇ ਤੇ ਆਪ ਤੂੰ ਦੋਸ਼ ਤੋਂ ਬਰੀ ਹੋ ਜਾਏਗਾ ਤੂੰ ਕੀ ਸੋਚਦਾ ਹੈਂ ਕਿ ਤੂੰ ਦੂਜੇ ਨੂੰ ਕਹਿ ਰਿਹਾ ਏ ਝੂਠ ਬੜਾ ਬੋਲਦਾ ਤਾਂ ਉਹਦੇ ਉੱਤੇ ਦੋਸ਼ ਲਾ ਕੇ ਤੇਰੇ ਝੂਠ ਟਕੇ ਜਾਣਗੇ ਕਹਿੰਦਾ ਤੈਨੂੰ ਕੀ ਲੱਗਦਾ ਤੂੰ ਪਰਮੇਸ਼ਰ ਦੀ ਸਜ਼ਾ ਤੋਂ ਬਚ ਜਾਏਂਗਾ ਪਰ ਪਰਮੇਸ਼ਰ ਦੀ ਸਜ਼ਾ ਤੋਂ ਬਚਣ ਦੇ ਲਈ ਕੀ ਕਰਨਾ ਪਊਗਾ ਸਾਨੂੰ ਆਪਣੇ ਆਪ ਦਾ ਸੁਧਾਰ ਕਰਨਾ ਪਊਗਾ ਅਥਵਾ ਤੂੰ ਉਹਦੀ ਮਿਹਰਬਾਨੀ ਅਤੇ ਖਿਮਾ ਅਤੇ ਧੀਰਜ ਦੀ ਦੌਲਤ ਨੂੰ ਤੁਛ ਸਮਝਦਾ ਹੈ ਅਤੇ ਇਹ ਨਹੀਂ ਜਾਣਦਾ ਜੋ ਪਰਮੇਸ਼ਵਰ ਦੀ ਮਿਹਰਬਾਨੀ ਤੈਨੂੰ ਪਛਤਾਵੇ ਦੇ ਰਾਹ ਪਾਉਂਦੀ ਹੈ ਸੋਹਣ ਵਚਨ ਕੀ ਕਹਿੰਦਾ ਕਿੰਨਾ ਜੇ ਅਜੇ ਤੱਕ ਤੇਰੇ ਤੇ ਸਜ਼ਾ ਨਹੀਂ ਆਈ ਜਿਹੜਾ ਪਰਮੇਸ਼ਵਰ ਨੇ ਧੀਰਜ ਰੱਖਿਆ ਹੈ ਤੈਨੂੰ ਸਮਾਂ ਦਿੱਤਾ ਵੀ ਤੂੰ ਸੁਧਰ ਜੇ ਤੈਨੂੰ ਸਜ਼ਾ ਨਹੀਂ ਮਿਲੀ ਤੂੰ ਸੋਚਦਾ ਖਰਿਆ ਮੈਨੂੰ ਸਜ਼ਾ ਮਿਲਨੀ ਦੰਦਈ ਜਿਹੜਾ ਆ ਪਰਮੇਸ਼ਰ ਨੂੰ ਪਸੰਦ ਹੈ ਤੂੰ ਤੋਬਾ ਹੀ ਨਹੀਂ ਕਰ ਰਿਹਾ ਕਈ ਵਾਰੀ ਇਨਸਾਨ ਗਲਤੀਆਂ ਕਰਦਾ ਰਹਿੰਦੇ ਆ ਜੇ ਉਹਨੂੰ ਉਹਦੀ ਸਜ਼ਾ ਨਹੀਂ ਮਿਲੀ ਉਹਨੂੰ ਲੱਗਦਾ ਇਹ ਗਲਤੀ ਨਹੀਂ ਹੋਣੀ ਤਾਂ ਨਹੀਂ ਮੈਨੂੰ ਸਜ਼ਾ ਮਿਲ ਰਹੀ ਪਰ ਉਹ ਇਹ ਨਹੀਂ ਸਮਝਦਾ ਕਿ ਅਗਰ ਮੈਂ ਅੱਜ ਜੀਉਂਦਾ ਆ ਮੈਂ ਕੱਲ ਵੀ ਗਲਤੀ ਕੀਤੀ ਕੱਲ ਰਾਤ ਤੱਕ ਗਲਤੀ ਕੀਤੀ ਅੱਜ ਫੇਰ ਮੇਰੀਆਂ ਅੱਖਾਂ ਖੁੱਲੀਆਂ ਇੱਕ ਨਵੇਂ ਦਿਨ ਵਿੱਚ ਤਾਂ ਪਰਮੇਸ਼ਰ ਨੇ ਮੈਨੂੰ ਇਹ ਨਵਾਂ ਦਿਨ ਇਸੇ ਲਈ ਦਿੱਤਾ ਕਿ ਮੈਂ ਤੋਬਾ ਕਰਾਂ ਫਰੋ ਅਗਲੇ ਦਿਨੋ ਟਕੇ ਫੇਰ ਗਲਤੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਕੀ ਸੋਚ ਕੇ ਜੇ ਮੈਂ ਗਲਤ ਹੁੰਦਾ ਫੇਰ ਰੱਬ ਨੇ ਮੈਨੂੰ ਅੱਜ ਦਾ ਦਿਨ ਨਹੀਂ ਸੀ ਦੇਣਾ ਪਰ ਤੈਨੂੰ ਇਸ ਲਈ ਨਹੀਂ ਦੇਣ ਦਿੱਤਾ ਕਿ ਤੂੰ ਬਹੁਤ ਚੰਗਾ ਆ ਤੈਨੂੰ ਇਸ ਲਈ ਦੇਣ ਦਿੱਤਾ ਗਿਆ ਕਿ ਤੂੰ ਆਪਣੇ ਆਪ ਨੂੰ ਸੁਧਾਰ ਤੈਨੂੰ ਇਸ ਲਈ ਨਵਾਂ ਦਿਨ ਦਿੱਤਾ ਗਿਆ ਕਿ ਉਹ ਗਲਤੀਆਂ ਜਿਹੜੀਆਂ ਤੂੰ ਰੈਗੂਲਰ ਕਰ ਰਿਆ ਆ ਹੁਣ ਉਹਨਾਂ ਗਲਤੀਆਂ ਨੂੰ ਛਾੜੇ ਇੱਕ ਸੁਧਰਿਆ ਹੋਇਆ ਨਵਾਂ ਜੀਵਨ ਜੀਣਾ ਸ਼ੁਰੂ ਕਰ ਪ੍ਰਭੂ ਸਾਨੂੰ ਸਮਾਂ ਦੇ ਰਹੇ ਆ ਕਿਸੀ ਆਪਣੀਆਂ ਗਲਤੀਆਂ ਦੀ ਤੌਬਾ ਕਰੀਏ ਅਸੀਂ ਪਛਤਾਈਏ ਤੇ ਵਚਨ ਕੀ ਰਸਦਾ ਇੱਥੇ ਕਹਿੰਦਾ ਤੂੰ ਉਹਦੀ ਮਿਹਰਬਾਨੀ ਜਿਹੜੀ ਮਿਹਰਬਾਨੀ ਪਰਮੇਸ਼ਵਰ ਨੇ ਤੇਰੇ ਕੀ ਤੇਰੇ ਉੱਤੇ ਕੀਤੀ ਆ ਤੂੰ ਉਹ ਮਾਫੀ ਉਹ ਖਿਮਾ ਜਿਹੜੀ ਪਰਮੇਸ਼ਵਰ ਨੇ ਤੈਨੂੰ ਦਿੱਤੀ ਉਹ ਧੀਰਜ ਜਿਹੜਾ ਪਰਮੇਸ਼ਵਰ ਨੇ ਤੇਰੇ ਲਈ ਰੱਖਿਆ ਹੋਇਆ ਆ ਕਹਿੰਦਾ ਉਸ ਦੌਲਤ ਨੂੰ ਤੂੰ ਤੁੱਛ ਸਮਝਦਾ ਏ ਤੂੰ ਉਹਦੀ ਪਰਵਾਹ ਨਹੀਂ ਕਰਦਾ ਕਹਿੰਦਾ ਮੂੰ ਤੈਨੂੰ ਜਿਹੜਾ ਆ ਪਛਤਾਵੇ ਦੇ ਰਾਹ ਪਾਉਂਦਾ ਆ ਕਿਉਂ ਪ੍ਰਭੂ ਨੇ ਕਹਿੰਦਾ ਤੇਰੇ ਉੱਤੇ ਦਇਆ ਕੀਤੀ ਆ ਕਿ ਤੂੰ ਆਪਣਾ ਮਨ ਫੇਰਾਵੇਂ ਪਛਤਾਵਾਪ ਕਰੇ ਕਿ ਪ੍ਰਭੂ ਮੈਂ ਨਾ ਵੱਡਾ ਪਾਪੀ ਤੇ ਗੁਨਾਹਗਾਰ ਮਨੁੱਖ ਰੋਜ਼ ਝੂਠ ਬੋਲਣ ਵਾਲਾ ਇਨਸਾਨ ਰੋਜ਼ ਗਲਤੀਆਂ ਕਰਨ ਵਾਲਾ ਇਨਸਾਨ ਫਿਰ ਵੀ ਪ੍ਰਭੂ ਤੁਸੀਂ ਮੈਨੂੰ ਬਖਸ਼ੀ ਜਾ ਰਹੇ ਆ ਤੇ ਤੂੰ ਪਛਤਾਵੇਂ ਆਪਣੇ ਗਲਤ ਕੰਮਾਂ ਦੇ ਉੱਤੇ ਪਰ ਕਹਿੰਦਾ ਤੂੰ ਤੇ ਆਪਣੇ ਆਪ ਨੂੰ ਸਖਤ ਕੀਤਾ ਸਗੋਂ ਆਪਣੀ ਕਠੋਰਤਾ ਹੀ ਅਤੇ ਪਛਤਾਵੇ ਤੋਂ ਰਹਿਤ ਮੰਦੇ ਅਨੁਸਾਰ ਉਸ ਦਿਨ ਵਿੱਚ ਜਦੋਂ ਪਰਮੇਸ਼ਵਰ ਦਾ ਕਰੋਧ ਅਤੇ ਸੱਚਾ ਨਿਆਂ ਉ ਪ੍ਰਗਟ ਹੋਵੇਗਾ ਆਪਣੇ ਲਈ ਕਰੋਧ ਇਕੱਠਾ ਕਰੀ ਜਾਣਾ ਹੈ ਕਹਿੰਦਾ ਤੂੰ ਕੀ ਕਰਦਾ ਜੇ ਤੂੰ ਪਛਤਾਉਂਦਾ ਨਹੀਂ ਆਪਣੀਆਂ ਗਲਤੀਆਂ ਤੇ ਤੂੰ ਆਪਣੇ ਮਨ ਨੂੰ ਸਖਤ ਕੀਤਾ ਆ ਬਿਨਾਂ ਪਛਤਾਵੇ ਦੇ ਕੀਤਾ ਤੂੰ ਹੁਣ ਕੀ ਕਰ ਰਿਹਾ ਉਹ ਕਰੋਧ ਜਿਹੜਾ ਪਰਮੇਸ਼ਵਰ ਦਾ ਤੇਰੇ ਉੱਤੇ ਅੱਜ ਆਉਣਾ ਚਾਹੀਦਾ ਸੀ ਤੇਰੀਆਂ ਗਲਤੀਆਂ ਦਾ ਕਰਕੇ ਉਹ ਨਹੀਂ ਆਇਆ ਕਹਿੰਦਾ ਉਹ ਅਖੀਰਲੇ ਦਿਨ ਵਾਸਤੇ ਇਕੱਠਾ ਕਰੀ ਜਾਣਾ ਹੈ ਤੂੰ ਐਦਾਂ ਨਹੀਂ ਆ ਕਿ ਅੱਜ ਅਸੀਂ ਨਾਸ਼ ਨਹੀਂ ਹੋਏ ਤਾਂ ਕਦੀ ਨਾਸ਼ ਨਹੀਂ ਹੁਣਾ ਅਗਰ ਗਲਤੀਆਂ ਕਰਾਂਗੇ ਤਾਂ ਪਰਮੇਸ਼ਵਰ ਦਾ ਕਰੋਧ ਅਸੀਂ ਇਕੱਠਾ ਕਰ ਰਹੇ ਹਾਂ ਕਿ ਜਿੱਦ ਤੱਕ ਸਾਡਾ ਲੇਖਾ ਜੋਖਾ ਹੋਵੇ ਆਤਮਾ ਦਾ ਉਸ ਦਿਨ ਪਰਮੇਸ਼ਵਰ ਦਾ ਕਰੋਧ ਸਾਡੇ ਉੱਤੇ ਆ ਜਾਣਾ ਹੈ ਉਸ ਦੇਣ ਵਾਲੇ ਕ੍ਰੋਧ ਤੋਂ ਬਚਣ ਦੇ ਲਈ ਸਾਨੂੰ ਐਵਰੀ ਡੇ ਤੌਬਾ ਕਰਨੀ ਚਾਹੀਦੀ ਆ ਹਰ ਰੋਜ਼ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਨਾ ਚਾਹੀਦਾ ਪਰ ਇਦਾਂ ਨਹੀਂ ਵੀ ਅੱਜ ਰਾਤ ਨੂੰ ਗਲਤੀਆਂ ਦਾ ਪਛਤਾਵਾ ਕਰ ਲਿਆ ਫੇਰ ਕੱਲ ਨੂੰ ਨਵੀਆਂ ਕਰ ਲੀਆਂ ਫੇਰ ਪਛਤਾ ਲਿਆ ਫੇਰ ਨਵੀਆਂ ਕਰ ਲੀਆਂ ਫੇਰ ਪਛਤਾ ਲਿਆ ਇਦਾਂ ਨਹੀਂ ਪਛਤਾਵਾ ਕਰਨ ਦਾ ਮਤਲਬ ਹੁੰਦਾ ਕਿ ਇਹ ਮੇਤੋਂ ਹੋ ਗਈਆਂ ਹੋਣ ਨਹੀਂ ਕਰਨੀਆਂ ਰਿਪੀਟ ਨਹੀਂ ਕਰਨੀਆਂ ਉਹਨਾਂ ਨੂੰ ਛੱਡਣਾ ਫੇਰ ਅਸੀਂ ਪਰਮੇਸ਼ਵਰ ਦੇ ਕਰੋਧ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ ਕਿਉਂਕਿ ਉਹ ਹਰੇਕ ਨੂੰ ਉਹਦੀਆਂ ਕਰਨੀਆਂ ਦੇ ਅਨੁਸਾਰ ਫਲ ਦੇਵੇਗਾ ਜੇ ਅਸੀਂ ਚੰਗਾ ਕਰਾਂਗੇ ਸਾਨੂੰ ਪ੍ਰਭੂ ਚੰਗਿਆਈ ਨਾਲ ਬLES ਕਰਨਗੇ ਤੇ ਜੇ ਅਸੀਂ ਮਾੜਾ ਕਰਾਂਗੇ ਫੇ ਉਹਦਾ ਕਰੋਧ ਆਏਗਾ ਜਿੱਦਾਂ ਦਾ ਸਾਡਾ ਕੰਮ ਹੋਊਗਾ ਉਦੋਂ ਸਾਨੂੰ ਮਿਲਣਾ ਹੈ ਜਿਹੜੇ ਸ਼ੁਭ ਕਰਮਾਂ ਵਿੱਚ ਦ੍ਰਿੜ ਹੋ ਕੇ ਮਹਿਮਾ ਆਦਰ ਅਤੇ ਅਬਿਨਾਸ਼ ਨੂੰ ਪਾਲਦੇ ਹਨ ਉਹ ਉਹਨਾਂ ਨੂੰ ਸਦੀਪਕ ਜੀਵਨ ਦੇਵੇਗਾ ਕਿਹਨਾਂ ਨੂੰ ਸਦੀਪਕ ਜੀਵਨ ਮਿਲਣਾ ਜਿਹੜੇ ਸ਼ੁਭ ਕੰਮ ਕਰਦੇ ਆ ਜਿਹੜੇ ਚੰਗੇ ਕੰਮ ਕਰਦੇ ਆ ਭਲਾਈ ਦੇ ਕੰਮ ਕਰਦੇ ਆ ਸੱਚਾਈ ਵਾਲਾ ਜੀਵਨ ਜੀਂਦੇ ਆ ਪਵਿੱਤਰਤਾਈ ਵਾਲਾ ਜੀਵਨ ਜੀਂਦੇ ਆ ਸ਼ੁਭ ਕਰਮਾਂ ਵਿੱਚ ਦ੍ਰਿੜ ਹੋ ਕੇ ਉਹ ਡੋਲਦੇ ਨਹੀਂ ਆਂ ਬਈ ਅਸੀਂ ਤਾਂ ਸੱਚ ਬੋਲ ਕੇ ਕਈ ਲੋਕੀ ਕਹਿਣਗੇ ਅਸੀਂ ਸੱਚ ਬੋਲ ਕੇ ਕੀ ਖਟਿਆ ਖੂਚ ਪਵੇ ਇਹੋ ਜੀ ਸਚਾਈ ਅਸੀਂ ਕੀ ਕਰਨਾ ਜਿਹੜੀ ਸਾਨੂੰ ਬਾਰ ਬਾਰ ਦੁੱਖ ਦੇਈ ਜਾਂਦੀ ਕਈ ਲੋਕੀ ਐਦਾਂ ਦੀਆਂ ਨਿਰਾਸ਼ਾ ਵਾਲੀਆਂ ਗੱਲਾਂ ਬੋਲਣ ਲੱਗ ਜਾਂਦੇ ਆਂ ਔਰ ਫਿਰ ਉਹ ਉਸ ਰਾਹ ਤੋਂ ਵੀ ਮੁੜ ਜਾਂਦੇ ਆਂ ਕਿ ਅਸੀਂ ਨਹੀਂ ਚੱਲਣਾ ਜੀ ਸਚਾਈ ਦੇ ਰਾਹ ਤੇ ਇਹਦੇ ਤੇ ਤਾਂ ਦੁੱਖ ਬਹੁਤ ਆ ਇਹਦੇ ਨਾਲੋਂ ਤਾਂ ਫਲਾਨਾ ਰਾਹ ਹੀ ਠੀਕ ਆ ਗਲਤੀ ਠੀਕ ਸੀਗੇ ਅਸੀਂ ਇਦਾਂ ਸੀ ਓਦਾਂ ਸੀ ਪਰ ਇੱਥੇ ਵਚਨ ਕੀ ਦੱਸਦਾ ਜੇ ਤੁਸੀਂ ਸਦਾ ਦਾ ਜੀਵਨ ਪ੍ਰਾਪਤ ਕਰਨਾ ਹੈ ਉਹ ਕਿਹਨਾਂ ਨੂੰ ਮਿਲਦਾ ਹੈ ਜਿਹੜੇ ਠੀਕ ਕੰਮ ਕਰਦੇ ਆ ਤੇ ਦ੍ਰਿੜ ਹੋ ਕੇ ਕਰਦੇ ਆ ਕਾਇਮ ਰਹਿੰਦੇ ਆ ਕਿ ਭਾਵੇਂ ਨਫਾ ਆ ਭਾਵੇਂ ਘਾਟਾ ਆ ਭਾਵੇਂ ਲਾਭ ਆ ਭਾਵੇਂ ਹਾਨੀ ਆ ਬੈਨੀਫਿਟ ਆ ਜਾਂ ਲਾਸ ਆ ਪਰ ਅਸੀਂ ਸੱਚ ਦੇ ਰਾਹ ਤੇ ਚੱਲਣਾ ਹੈ ਅਸੀਂ ਪਰਮੇਸ਼ਵਰ ਵਿੱਚ ਬਣੇ ਹੀ ਰਹਿਣਾ ਭਾਵੇਂ ਗਲੀ ਗੁਆਂਢ ਦੇ ਲੋਕੀ ਮਿਹਨੇ ਮਾਰਦੇ ਤਾਂ ਮਾਰੀ ਜਾਣ ਭਾਵੇਂ ਰਿਸ਼ਤੇਦਾਰ ਛੱਡਦੇ ਤਾਂ ਛੱਡੀ ਜਾਣ ਭਾਵੇਂ ਕੋਈ ਜੋ ਮਰਜੀ ਕਹਿੰਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਸਾਡਾ ਪ੍ਰੇਮ ਪਰਮੇਸ਼ਵਰ ਦੇ ਨਾਲ ਆ ਉਹ ਡ੍ਰਿੜ ਹੋ ਕੇ ਪਰਮੇਸ਼ਵਰ ਦੇ ਵਿੱਚ ਸਹੀ ਕੰਮ ਕਰਨ ਦੇ ਵਿੱਚ ਲੱਗੇ ਹੋਏ ਆ ਡੋਲਦੇ ਨਹੀਂ ਤੇ ਜਿਹੜੇ ਨਹੀਂ ਡੋਲਦੇ ਉਹਨਾਂ ਦੇ ਲਈ ਸਦੀਪਕ ਜੀਵਨ ਆ ਕਿਨੋਂ ਮਹਿਮਾ ਕਰਦੇ ਆ ਪਰਮੇਸ਼ਵਰ ਦੀ ਮਹਿਮਾ ਕਰਨਾ ਦੇਖੋ ਪਰਮੇਸ਼ਵਰ ਦੀ ਮਹਿਮਾ ਜਿਹੜੀ ਆ ਨਾ ਉਹ ਸਿਰਫ ਇੱਥੇ ਦੋ ਚਾਰ ਗੀਤ गा ਕੇ ਨਹੀਂ ਹੁੰਦੀ ਇਸ ਗੱਲ ਨੂੰ ਸਾਰੇ ਜਣੇ ਪੱਲੇ ਬੰਨੋ ਕਿ ਪਰਮੇਸ਼ਵਰ ਦੀ ਮਹਿਮਾ ਕਈ ਵਾਰੀ ਸਿਰਫ ਅਸੀਂ ਜਦੋਂ ਗੀਤ ਗਾਉਨੇ ਅਸੀਂ ਕਹਿੰਦੇ ਆਓ ਸਭ ਪਰਮੇਸ਼ਵਰ ਦੀ ਮਹਿਮਾ ਕਰਾਂਗੇ ਠੀਕ ਹੈ ਉਸ ਵੇਲੇ ਸੀ ਆਪਣੇ ਸ਼ਬਦਾਂ ਦੇ ਨਾਲ ਗੀਤਾਂ ਦੇ ਨਾਲ ਇੱਕ ਸੁਰ ਸੰਗੀਤ ਦੇ ਵਿੱਚ ਓਕੇ ਸੀ ਪ੍ਰਭੂ ਦੇ ਕੰਮਾਂ ਦਾ ਵਰਣਨ ਕਰਦੇ ਆ ਪਰ ਅਸਲੀ ਮਹਿਮਾ ਪਰਮੇਸ਼ਵਰ ਦੀ ਕਿੱਦਾਂ ਹੁੰਦੀ ਆ ਜਦੋਂ ਅਸੀਂ ਸਹੀ ਜੀਵਨ ਜੀਨੇ ਜਦੋਂ ਅਸੀਂ ਸੱਚਾਈ ਦੇ ਰਾਹ ਤੇ ਚੱਲਦੇ ਆ ਜਦੋਂ ਅਸੀਂ ਬੁਰਾਈ ਨੂੰ ਛੱਡਦੇ ਆ ਜਦੋਂ ਅਸੀਂ ਪ੍ਰਾਰਥਨਾ ਦੇ ਟਾਈਮ ਤੇ ਪ੍ਰਾਰਥਨਾ ਕਰਦੇ ਆ ਉਹ ਉਹ ਅਸਲੀ ਪਰਮੇਸ਼ਵਰ ਦੀ ਮਹਿਮਾ ਹੈ ਤੁਸੀਂ ਨੌਕਰੀ ਤੇ ਵੀ ਬੈਠੇ ਆ ਉੱਥੇ ਵੀ ਕੋਈ ਕਪਲਾਨੀ ਕਰ ਰਹੇ ਤੁਸੀਂ ਬੇਸ਼ੱਕ ਉੱਥੇ ਪ੍ਰਾਰਥਨਾ ਨਹੀਂ ਕਰ ਰਹੇ ਪਰ ਇਮਾਨਦਾਰੀ ਨਾਲ ਨੌਕਰੀ ਕਰ ਰਹੇ ਤਾਂ ਕੀ ਕਰ ਰਹੇ ਹੋ ਪਰਮੇਸ਼ਵਰ ਦੀ ਮਹਿਮਾ ਕਰ ਰਹੇ ਹੋ ਪਰ ਜੇ ਤੁਸੀਂ ਚਰਚ ਵਿੱਚ 8 10 ਗੀਤ ਗਾ ਲੇ ਆਪਣੇ ਕੰਮ ਤੇ ਜਾ ਕੇ ਤੁਸੀਂ ਹੈਰਾ ਫੇਰੀ ਕਰ ਦਿੱਤੀ ਸਾਰੀ ਮਹਿਮਾ ਤੁਸੀਂ ਖਰਾਬ ਕਰ ਦਿੱਤੀ ਉਹ ਪਰਮੇਸ਼ਵਰ ਦੀ ਮਹਿਮਾ ਨਹੀਂ ਆ ਤੁਸੀਂ ਇੱਥੇ ਗੀਤ ਗਾਓ ਫਿਰ ਤੁਹਾਡੀ ਨਜ਼ਰ ਕਿਸੇ ਦੇ ਲਈ ਮੈਲੀ ਹੋ ਜਵੇ ਤੁਹਾਡੇ ਮਨ 'ਚ ਕਿਸੇ ਲਈ ਗਲਤ ਵਿਚਾਰ ਆ ਜਾਵੇ ਤਾਂ ਸਾਰੀ ਮਹਿਮਾ ਖਰਾਬ ਹੋ ਗਈ ਤਾਂ ਪਰਮੇਸ਼ਵਰ ਦੀ ਮਹਿਮਾ ਕਿਦਾਂ ਸਾਡੇ ਮਨ ਦੇ ਵਿਚਾਰ ਵੀ ਪਵਿੱਤਰ ਹੋਣ ਸਾਡੀਆਂ ਨਜ਼ਰਾਂ ਪਵਿੱਤਰ ਹੋਣ ਸਾਡੇ ਮੂੰਹ ਦੇ ਅਲਫਾਜ਼ ਸ਼ਬਦ ਸੋਹਣੇ ਹੋਣ ਇਹੇ ਪਰਮੇਸ਼ਵਰ ਦੀ ਮਹਿਮਾ ਆ ਅਸੀਂ ਆਪਣੇ ਫਰਜ਼ਾਂ ਦੇ ਪ੍ਰਤੀ ਜਾਗਰੂਕ ਹੋਈਏ ਅਰ ਪੂਰੀ ਖੁਸ਼ੀ ਦੇ ਨਾਲ ਆਪਣੇ ਫਰਜ਼ਾਂ ਨੂੰ ਪੂਰਿਆ ਕਰੀਏ ਇੱਕ ਪਤਨੀ ਪਤੀ ਹੋਣ ਦਾ ਪਤਨੀ ਹੋਣ ਦਾ ਫਰਜ਼ ਪੂਰਾ ਕਰੇ ਤਾਂ ਪਰਮੇਸ਼ਵਰ ਦੀ ਮਹਿਮਾ ਕਰਦੀ ਆ ਪਤੀ ਪਤੀ ਹੋਣ ਦਾ ਫਰਜ਼ ਜਿਹੜਾ ਆ ਉਹ ਠੀਕ ਤਰੀਕੇ ਨਾਲ ਪੂਰਾ ਕਰ ਲਿਆ ਤਦ ਵੀ ਪਰਮੇਸ਼ਵਰ ਦੀ ਮਹਿਮਾ ਹੋ ਰਹੀ ਆ ਇੱਕ ਪਿਤਾ ਪਿਤਾ ਹੋਣ ਦਾ ਮਾਤਾ ਮਾਤਾ ਹੋਣ ਦਾ ਦਾਦਾ ਦਾਦੀ ਹੋਣ ਦਾ ਸੋ ਇਸ ਤਰੀਕੇ ਨਾਲ ਜੋ ਸਾਡੇ ਰਿਸ਼ਤੇ ਆ ਇਹ ਡਿਊਟੀਆਂ ਆ ਸਾਡੀਆਂ ਪਰ ਅਗਰ ਅਸੀਂ ਇਹਨਾਂ ਫਰਜ਼ਾਂ ਨੂੰ ਠੀਕ ਉਸੇ ਤਰੀਕੇ ਨਾਲ ਨਿਭਾਉਨੇ ਆ ਜਿੱਦਾਂ ਸਾਨੂੰ ਨਿਭਾਉਣੇ ਚਾਹੀਦੇ ਆ ਤਾਂ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਆ ਪਰ ਜੇਕਰ ਅਸੀਂ ਇੱਕ ਭੈਣ ਹੋ ਕੇ ਭੈਣ ਵਾਲਾ ਫਰਜ਼ ਨਹੀਂ ਪੂਰਾ ਕਰ ਰਹੇ ਇੱਕ ਭਰਾ ਹੋ ਕੇ ਭਰਾ ਵਾਲਾ ਫਰਜ਼ ਨਹੀਂ ਨਿਭਾਉਂਦੇ ਔਲਾਦ ਹੋ ਕੇ ਔਲਾਦ ਵਾਲਾ ਨਹੀਂ ਮਾਂ ਪਿਓ ਹੋ ਕੇ ਮਾਂ ਪਿਓ ਵਾਲਾ ਨਹੀਂ ਫਿਰ ਅਸੀਂ ਚਰਚ ਦੇ ਵਿੱਚ ਵੱਡੇ ਰਹੀਏ ਫਿਰ ਅਸੀਂ ਉੱਥੇ ਜਾ ਕੇ ਗੀਤ ਮਹਿਮਾ ਕਰਦੇ ਰਹੀਏ ਗਾਉਂਦੇ ਰਹੀਏ ਸਾਜ਼ ਵਜਾਉਂਦੇ ਰਹੀਏ ਤੇ ਕਹੀਏ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਆ ਇਹ ਪਰਮੇਸ਼ਵਰ ਦੀ ਮਹਿਮਾ ਨਹੀਂ ਆ ਗਾ ਕੇ ਵੀ ਮਹਿਮਾ ਕਰਨ ਦਾ ਹੱਕਦਾਰ ਉਹੀ ਆ ਜਿਹੜਾ ਆਪਣੇ ਕੰਮਾਂ ਦੇ ਰਾਹੀਂ ਵੀ ਪਰਮੇਸ਼ਵਰ ਦੀ ਮਹਿਮਾ ਕਰਦਾ ਆ ਸਦਾ ਦਾ ਜੀਵਨ ਪ੍ਰਾਪਤ ਕਰਨ ਦੇ ਲਈ ਸਿਰਫ ਗਾ ਕੇ ਨਹੀਂ ਮਹਿਮਾ ਕਰਨੀ ਆਪਣੇ ਕੰਮਾਂ ਦੇ ਰਾਹੀਂ ਵੀ ਮਹਿਮਾ ਕਰੋ ਸੋ ਬਹੁਤ ਜ਼ਰੂਰੀ ਆ ਕਿ ਸਾਡੇ ਘਰਾਂ ਦਾ ਮਾਹੌਲ ਸੋਹਣਾ ਹੋਵੇ ਅਸੀਂ ਚਰਚ ਵਿੱਚ ਤਾਂ ਬਹੁਤ ਸੋਹਣੀਆਂ ਗੱਲਾਂ ਕਰਦੇ ਆ ਪਰ ਨੌਸਾ ਸਬਸਟ ਸੋਹਣੀਆਂ ਗੱਲਾਂ ਨਹੀਂ ਕਰਦੀਆਂ ਦਰਾਣੀ ਜਠਾਣੀ ਦੀਆਂ ਗੱਲਾਂ ਸੋਹਣੀਆਂ ਨਹੀਂ ਐ ਭੈਣਾ ਭਰਾਵਾਂ ਦੀਆਂ ਗੱਲਾਂ ਸੋਹਣੀਆਂ ਨਹੀਂ ਰਹੀਆਂ ਔਲਾਦ ਦੀਆਂ ਮਾਤਾ ਪਿਤਾ ਦੇ ਨਾਲ ਗੱਲਾਂ ਸੋਹਣੀਆਂ ਨਹੀਂ ਰਹੀਆਂ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਭਰੀ ਹੋਈ ਆ ਵੈਰ ਵਿਰੋਧ ਭਰਿਆ ਹੋਇਆ ਆ ਤੇ ਚਰਚ ਵਿੱਚ ਆ ਕੇ ਅਸੀਂ ਝੂਮ ਝੂਮ ਕੇ ਜਿਹੜੇ ਗੀਤ ਗਾਰੇ ਤੁਸੀਂ ਕੀ ਸੋਚਦੇ ਪਰਮੇਸ਼ਵਰ ਜੀ ਨੂੰ ਪਸੰਦ ਆਜੂਗੇ ਬਚਨ ਚ ਕੀ ਲਿਖਿਆ ਕਹਿੰਦਾ ਜਾਦ ਕਦੇ ਤੂੰ ਖਲੋ ਕੇ ਪ੍ਰਾਰਥਨਾ ਕਰੇ ਤਾਂ ਕਹਿੰਦਾ ਪਹਿਲਾਂ ਉਹਨਾਂ ਨੂੰ ਮਾਫ ਕਰ ਜਿਨ੍ਹਾਂ ਦੇ ਲਈ ਤੇਰੇ ਦਿਲ ਦੇ ਵਿੱਚ ਕੋਈ ਗਿਲਾ ਆ ਜਦ ਕਦੇ ਤੂੰ ਮੇਰੇ ਲਈ ਭੇਟਾ ਲੈ ਕੇ ਆਵੇਂ ਤਾਂ ਕਹਿੰਦਾ ਜਿਹਦੇ ਨਾਲ ਤੇਰਾ ਗੁੱਸਾ ਗਿਲਾ ਆ ਪਹਿਲਾਂ ਜਾ ਕੇ ਉਹਨੂੰ ਮਾਫ ਕਰ ਤੇ ਫਿਰ ਆਣ ਕੇ ਉਹ ਭੇਟਾ ਛੜਾਵੇਂ ਸਭ ਪਹਿਲਾਂ ਸਾਨੂੰ ਆਪਣੇ ਘਰਾਂ ਦਾ ਵਾਤਾਵਰਣ ਠੀਕ ਕਰਨਾ ਈਵਨ ਦੈਨ ਵਚਨ ਚ ਲਿਖਿਆ ਕਹਿੰਦਾ ਜੇ करें ਜਿਹਦੇ ਘਰ ਦਾ ਪ੍ਰਬੰਧ ਨਹੀਂ ਠੀਕ ਉਹ ਸੇਵਕਾਈ ਕਰਨ ਦਾ ਵੀ ਹੱਕਦਾਰ ਨਹੀਂ ਆ ਅੱਜ ਬਹੁਤ ਲੋਕਾਂ ਨੂੰ ਚਾ ਆ ਕਿ ਉਹ ਸੇਵਕਾਈ ਕਰਨ ਪਰ ਜੇ ਹਸਬੰਡ ਵਾਈਫ ਦੀ ਨਹੀਂ ਬਣ ਰਹੀ ਪਹਿਲਾਂ ਉਹਨਾਂ ਨੂੰ ਉਸ ਕੰਮ ਦੇ ਉੱਤੇ ਜਿਹੜਾ ਹੈ ਧਿਆਨ ਦੇਣਾ ਚਾਹੀਦਾ ਕਿ ਆਪਣੀ ਰਿਲੇਸ਼ਨਸ਼ਿਪ ਨੂੰ ਠੀਕ ਕਰਨ ਜੇਕਰ ਬੱਚੇ ਠੀਕ ਨਹੀਂ ਆ ਤਾਂ ਦੂਜਿਆਂ ਨੂੰ ਠੀਕ ਕਰਨ ਤੋਂ ਪਹਿਲਾਂ ਆਪਣੇ ਬੱਚਿਆਂ ਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਹੈ ਜੇਕਰ ਮਾਤਾ ਪਿਤਾ ਦੇ ਨਾਲ ਰਿਸ਼ਤਾ ਠੀਕ ਨਹੀਂ ਆ ਤਾਂ ਬਾਹਰ ਸੇਵਕਾਈ ਕਰਨ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਸੇਵਕਾਈ ਕਰਕੇ ਘਰ ਦੇ ਮਾਹੌਲ ਨੂੰ ਠੀਕ ਕਰੋ ਫਿਰ ਘਰ ਤੋਂ ਬਾਹਰ ਜਾ ਕੇ ਸੇਵਕਾਈ ਕਰੋ ਪਰ ਇੱਕ ਕੰਡੀਸ਼ਨ ਹੈ वचन ਦੀ ਜੇ ਅਸੀਂ ਸਦੀਪਕ ਜੀਵਨ ਪ੍ਰਾਪਤ ਕਰਨਾ ਹੈ ਸਿਰਫ ਬਪਤਿਸਮਾ ਲੈ ਕੇ ਸਦੀਪਕ ਜੀਵਨ ਨਹੀਂ ਮਿਲਣਾ ਯਾਦ ਰੱਖਿਓ ਬਪਤਿਸਮਾ ਵੀ ਉਹਦਾ ਮਨਜ਼ੂਰ ਆ ਜਿਹੜਾ ਸੱਚੀ ਬਪਤਿਸਮਾ ਲੈਣ ਦੇ ਬਾਅਦ ਜਿਹੜਾ ਜੀਵਨ ਜੀਣਾ ਚਾਹੀਦਾ ਜੇ ਉਹ ਹੀ ਜੀਵਨ ਜੀਂਦਾ ਆ ਫਿਰ ਉਹਦਾ ਬਪਤਿਸਮਾ ਮਨਜ਼ੂਰ ਆ